ਇਸ ਗੱਲ ਦੀ ਅਪਡੇਟ ਕੀਤੀ ਆ ਕਿ ਕੈਨੇਡਾ ਤੇ ਅਮਰੀਕਾ ਦੇ ਜਿਹੜੇ ਅਫੀਸ਼ੀਅਲ ਆ, ਇਸ ਵਕਤ ਨੈਗੋਸ਼ੀਏਸ਼ਨ ਟਰਮਸ ਜਿਹੜੀਆਂ ਉਹਨਾਂ ਨੂੰ ਤੈਅ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਵੀ ਡੀਲ ਸਾਡੀ ਦੋਨਾਂ ਕੰਟਰੀਆਂ ਨਾਲ ਹੋਣੀ ਆ, ਉਹਦੇ ਵਿੱਚ ਅਸੀਂ ਵਿਨਿੰਗ ਰਵਾਂਗੇ, ਕੈਨੇਡਾ ਨੂੰ ਘਾਟੇ ਦਾ ਸੌਦਾ ਨਹੀਂ ਕਰਾ ਕੇ ਦੇਵਾਂਗੇ। ਉਹਨਾਂ ਨੇ ਕਿਹਾ ਹੈ ਕਿ ਦੋਨਾਂ ਕੰਟਰੀਆਂ ਤੇ ਜਿਹੜੇ ਹਾਈ ਅਫੀਸ਼ੀਅਲ ਨੇ ਦੋਨਾਂ ਸਾਈਡਾਂ ਤੇ, ਉਹ ਇਸ ਵਕਤ ਜਿਹੜੀ ਨੈਗੋਸ਼ੀਏਸ਼ਨ ਟਰਮਸ ਨੇ ਉਹਨਾਂ ਨੂੰ ਤੈਅ ਕਰ ਰਹੇ ਨੇ। ਕੱਲ੍ਹ ਉਹਨਾਂ ਨੇ ਕੁਐਸਚਨ ਪੀਰੀਅਡ ਵਿੱਚ ਇਸ ਗੱਲ ਦਾ ਜਿਹੜਾ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਲਗਾਤਾਰ ਇਸ ਤੇ ਲੱਗੇ ਹੋਏ ਹਾਂ ਔਰ ਕੈਨੇਡਾ ਅਮਰੀਕਾ ਦੇ ਨਾਲ ਜਿਹੜੀ ਪਹਿਲਾਂ ਹੀ ਇੱਕ ਬੈਟਰ ਡੀਲ ਰੱਖਦਾ ਹੈ। ਉਹਨਾਂ ਨੇ ਕਿਹਾ ਕਿ ਮੋਸਟ ਪ੍ਰੋਡਕਟ ਜਿਹੜੇ ਆ ਸਾਡੇ ਅਮਰੀਕਾ ਨੂੰ ਜਿਹੜੇ ਅਸੀਂ ਸੋਲਡ ਕਰਦੇ ਆ, ਉਹ ਟੈਰਿਫ ਫ੍ਰੀ ਨੇ ਜਾਂ ਘੱਟ ਟੈਰਿਫ ਦੇ ਉੱਪਰ ਨੇ ਤੇ ਅਸੀਂ and we will get an even better deal। ਇਹ ਵਰਡ ਸੀਗਾ ਕੱਲ੍ਹ ਦੀ ਪਾਰਲੀਮੈਂਟ ਦੇ ਵਿੱਚ Honourable Prime Minister Mister Mark Carney the, "We will get an even better deal." ਜੋ ਸਾਡਾ ਅਮਰੀਕਾ ਨਾਲ ਚੱਲ ਰਿਹਾ ਹੈ, ਉਸ ਤੋਂ ਵੀ ਵਧੀਆ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਲਵਾਂਗੇ। ਫਰਦਰ ਨੈਗੋਸ਼ੀਏਸ਼ਨ ਸਾਡੀ ਉਹਨਾਂ ਦੇ ਨਾਲ ਜਾਰੀ ਹੈ ਤੇ ਇੱਕ ਚੰਗੇ ਮਾਹੌਲ 'ਚ ਉਹ ਕਹਿੰਦੇ ਸਾਡੀ ਅਮਰੀਕਨ ਪ੍ਰੈਜ਼ੀਡੈਂਟ ਦੇ ਨਾਲ ਗੱਲਬਾਤ ਜਿਹੜੀ ਹੋਈ ਹੈ। ਕੱਲ੍ਹ ਪਾਰਲੀਮੈਂਟ ਦੇ ਵਿੱਚ ਕਾਫੀ ਖੁੱਲ੍ਹਾ ਤੇ ਵੱਡਾ ਹਾਸਾ ਠੱਠਾ ਪਿਆ, ਜਦੋਂ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਉਹਨਾਂ ਦੀ ਪ੍ਰੇਜ਼ ਕੀਤੀ ਆ ਅਮਰੀਕਨ ਪ੍ਰੈਜ਼ੀਡੈਂਟ ਨੇ ਕਿ ਮਿਸਟਰ ਮਾਰਕ ਕਾਰਨੀ ਜਿਹੜੇ ਟੌਪ ਨੈਗੋਸ਼ੀਏਟਰ ਨੇ ਵਰਲਡ ਦੇ, ਮੈਂ ਇਹਨਾਂ ਦੀ ਕਦਰ ਇਸ ਕਰਕੇ ਕਰਦਾ ਹਾਂ ਕਿ ਇਹ ਦੁਨੀਆ ਦੇ ਇੱਕ ਟੌਪ ਨੈਗੋਸ਼ੀਏਟਰ ਤੇ ਵਧੀਆ ਲੀਡਰ ਨੇ। ਤੇ ਉਹਦੇ ਵਿੱਚ ਆਪੋਜੀਸ਼ਨ ਲੀਡਰ ਪੀਅਰ ਪੋਲੀਵਰ ਹੋਣਾਂ ਨੇ ਹਾਸਾ ਠੱਠਾ ਮਜ਼ਾਕ ਕਰਦਿਆਂ ਕਿਹਾ ਕਿ ਮੈਨੂੰ ਵੀ 3 ਟ੍ਰਿਲੀਅਨ ਡਾਲਰ ਦਿਓ ਤੇ ਮੈਂ ਵੀ ਤੁਹਾਡੀ ਇੰਨੀ ਹੀ ਪ੍ਰੇਜ਼ ਕਰਾਂਗਾ। ਸੋ ਇਸ ਦੇ ਉੱਪਰ ਪਾਰਲੀਮੈਂਟ 'ਚ ਕਾਫੀ ਜਿਹੜਾ ਦੋਵੇਂ ਬੰਨੇ ਹਾਸਾ ਠੱਠਾ ਜਿਹੜਾ ਪਿਆ ਹੈ ਤੇ ਵਧੀਆ ਮਾਹੌਲ ਪਾਰਲੀਮੈਂਟ ਦਾ ਰਿਹਾ ਮਜ਼ਾਕ ਵਾਲਾ। ਇਹਦੇ ਬਾਰੇ ਹੋਰ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਨੇਡਾ ਲਈ ਇੱਕ ਬਹੁਤ ਵੱਡੀ ਖਬਰ ਜਿਹੜੀ ਅਸੀਂ ਅਗਲੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ। ਕੱਲ੍ਹ ਦੀ ਖਬਰ ਜਿਹੜੀ ਇੱਕ ਸਾਹਮਣੇ ਆ ਰਹੀ ਹੈ ਕਿ ਕੀ ਸਟੋਨ ਐਕਸਲ ਪਾਈਪਲਾਈਨ ਜਿਹੜੀ ਆ, ਉਹਦੇ ਲਈ ਕਦਮ ਵਧਣੇ ਸ਼ੁਰੂ ਹੋ ਗਿਆ। ਮਿਸਟਰ ਕਾਰਨੀ ਨੇ ਮਿਸਟਰ ਟਰੰਪ ਦੇ ਨਾਲ ਓਵਲ ਆਫਿਸ ਦੇ ਵਿੱਚ ਇਹਦੇ ਬਾਰੇ ਵੀ ਗੱਲਬਾਤ ਕੀਤੀ ਆ। ਪਤਾ ਲੱਗਾ ਕਿ ਮਿਸਟਰ ਪ੍ਰੈਜ਼ੀਡੈਂਟ ਜਿਹੜੇ ਨੇ, ਉਹ ਇਸ ਦੇ ਵਿੱਚ ਇੰਟਰਸਟ ਰੱਖਦੇ ਨੇ। ਦੱਸ ਦਈਏ ਕਿ ਪਹਿਲਾਂ ਠੰਡੇ ਬਸਤੇ 'ਚ ਪੈ ਗਈ ਸੀ, ਕਈ ਮਿਲੀਅਨ ਡਾਲਰ ਜਿਹੜੇ ਆ ਇਸ ਦੀ ਰਿਸਰਚ ਤੇ ਲੱਗ ਗਏ ਸੀਗੇ। ਸੋ ਅਲਬਰਟਾ ਦਾ ਜਿਹੜਾ ਤੇਲ ਹੈ, ਉਹ US Gulf cost ਜਿਹੜਾ ਜਾਏਗਾ ਤੇ ਕੈਨੇਡਾ ਦਾ ਤੇਲ, ਅਲਬਰਟਾ ਦਾ ਤੇਲ ਜਿਹੜਾ ਹੈ, ਉਹ US Gulf cost ਜਿਹੜੀ ਨਬਰਾਸਕਾ 'ਚ ਜਿਹੜੀ ਰਿਫਾਈਨਰੀਜ਼ ਨੇ, ਉੱਥੋਂ ਤੱਕ ਇਹ ਪਾਈਪਲਾਈਨ ਬਣੇਗੀ ਤੇ ਕੈਨੇਡਾ ਦੀ ਇਕਨੋਮੀ ਨੂੰ ਇਸ ਦਾ ਵੱਡਾ ਫਾਇਦਾ ਹੋਏਗਾ। ਇਸ ਬਾਰੇ ਡਿਸਕਸ਼ਨ ਸ਼ੁਰੂ ਹੋ ਗਈ ਹੈ। ਕੈਨੇਡਾ ਲਈ ਇੱਕ ਬਹੁਤ ਵੱਡੀ ਤੇ ਪੋਜ਼ਿਟਿਵ ਖਬਰ ਆ। ਅਮਰੀਕਨ ਪ੍ਰੈਜ਼ੀਡੈਂਟ ਇਹ 'ਚ ਕਾਫੀ ਵੱਡਾ ਇੰਟਰਸਟ ਰੱਖਦੇ ਆ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ।
ਅਮਰੀਕਾ ਦੇ ਕਮਰਸ ਸੈਕਟਰੀ ਜਿਹੜੇ ਨੇ ਮਿਸਟਰ ਹਾਵਰਡ ਲਟਨਿਕ, ਕੱਲ੍ਹ ਟੋਰਾਂਟੋ ਦੇ ਵਿੱਚ ਸੀਗੇ। ਉਹਨਾਂ ਨੇ ਇਸ ਗੱਲ ਦੇ ਉੱਪਰ ਬਹੁਤੀ ਹਾਮੀ ਨਹੀਂ ਭਰੀ ਆਟੋ ਸੈਕਟਰ ਨੂੰ ਲੈ ਕੇ। ਉਹ ਕਹਿੰਦੇ ਕੈਨੇਡਾ ਸੈਕਿੰਡ ਰਹੇਗਾ, ਭਾਵ ਕਿ ਅਸੀਂ ਕੈਨੇਡਾ ਦੀਆਂ ਕਾਰਾਂ ਜਾਂ ਕੈਨੇਡਾ ਦਾ ਆਟੋ ਪਾਰਟ ਜਿਹੜਾ ਆਲਰੇਡੀ ਲੈ ਰਹੇ ਹਾਂ ਤੇ ਅਸੀਂ ਦੁਨੀਆ ਦੇ ਵਿੱਚ ਮੋਸਟਲੀ ਜਿੱਥੋਂ ਵੀ ਸਾਨੂੰ ਆਟੋ ਪਾਰਟ ਜਾਂ ਕਾਰਾਂ ਮਿਲਦੀਆਂ, ਉੱਤੇ 25% ਅਸੀਂ ਟੈਰਿਫ ਲਾਉਣਾ ਹੈ। ਸੋ ਉਹਨਾਂ ਦੀ ਇਸ ਗੱਲਬਾਤ ਤੋਂ ਲੱਗਦਾ ਆ ਕਿ ਕੈਨੇਡਾ ਦੇ ਆਟੋ ਸੈਕਟਰ ਨੂੰ ਅਮਰੀਕਾ ਕੋਈ ਰਾਹਤ ਦੇਣ ਬਾਰੇ ਹਾਲ ਦੀ ਘੜੀ ਨਹੀਂ ਸੋਚਦਾ। ਬਾਕੀ ਜਦੋਂ ਡੀਲ ਸਿਰੇ ਚੜ੍ਹੇਗੀ, ਉਦੋਂ ਪਤਾ ਲੱਗ ਜਾਊਗਾ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਐਨਡੀਪੀ ਦੇ ਜਿਹੜੇ ਇੰਟਰਮ ਲੀਡਰ ਨੇ ਮਿਸਟਰ ਡੌਨ ਡੇਵੀਜ਼, ਉਹਨਾਂ ਨੇ ਅਪਡੇਟ ਕੀਤੀ ਹੈ ਕਿ ਜਿਹੜਾ ਬਜਟ 4 ਤਰੀਕ ਨੂੰ ਨਵੰਬਰ ਨੂੰ ਪੇਸ਼ ਹੋਣਾ ਹੈ, ਉਹਦੇ ਵਿੱਚ ਐਨਡੀਪੀ ਚਾਹੁੰਦੀ ਆ ਕਿ ਲਿਬਰਲ ਇਹਦੇ ਵਿੱਚ ਜਿਹੜੇ ਕੁਝ ਸਪੋਰਟ ਆ ਉਹਦੇ ਵੱਲ ਜ਼ਿਆਦਾ ਧਿਆਨ ਦੇਵੇ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਸਰਕਾਰ ਨੂੰ ਅਸੀਂ ਕਿਹਾ ਹੈ ਕਿ ਜੌਬ ਸੈਕਟਰ 'ਚ, ਅਫੋਰਡੇਬਲ ਹਾਊਸਿੰਗ ਤੇ ਹੈਲਥ ਕੇਅਰ ਦੇ ਵਿੱਚ ਸਰਕਾਰ ਹੋਰ ਇਨਵੈਸਟ ਕਰੇ। ਵੀ ਉਹਨਾਂ ਦਾ ਕਹਿਣ ਤੋਂ ਭਾਵ ਹੈ ਕਿ ਜੇ ਸਰਕਾਰ ਇਹਨਾਂ ਗੱਲਾਂ ਵੱਲ ਨਹੀਂ ਧਿਆਨ ਦੇਵੇਗੀ ਤੇ ਜ਼ਰੂਰੀ ਨਹੀਂ ਆ ਕਿ ਅਸੀਂ ਉਹਨਾਂ ਦੇ ਬਜਟ ਨੂੰ ਸਪੋਰਟ ਕਰੀਏ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਐਨਡੀਪੀ ਦੇ 7 ਐਮਪੀ ਕਿਹੜੀ ਕਰਵਟ ਬੈਠਦੇ ਆ। ਅਪਡੇਟ ਜਾਰੀ ਰੱਖਾਂਗੇ। ਅਗਲੀ ਖਬਰ ਤੁਹਾਡੇ ਨਾਲ। ਅਗਲੀ ਵੱਡੀ ਖਬਰ, ਕੱਲ੍ਹ ਕੰਜ਼ਰਵੇਟਿਵ ਨੇ ਇੱਕ ਵੱਡੀ ਮੰਗ ਰੱਖ ਦਿੱਤੀ ਹੈ ਕਿ ਉਹ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਜਿਹੜਾ ਸਿਟੀਜ਼ਨਸ਼ਿਪ ਬਰਥ ਰਾਈਟ ਆ, ਉਸ ਨੂੰ ਖਤਮ ਕਰ ਦਿੱਤਾ ਜਾਵੇ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਕੰਟਰੀ ਦੇ ਲੋਕ ਸਾਡੇ ਕੰਟਰੀ ਦੇ ਇਮੀਗ੍ਰੇਸ਼ਨ ਸਿਸਟਮ ਨੂੰ ਅਬਿਊਜ਼ ਕਰਦੇ ਆ। ਅੰਡਰ ਕੈਨੇਡੀਅਨ ਲਾ ਜਿਹੜਾ ਇਸ ਵਕਤ ਜੇ ਕੋਈ ਵੀ ਬੱਚਾ ਕੈਨੇਡਾ ਦੇ ਵਿੱਚ ਬੌਰਨ ਹੁੰਦਾ ਹੈ, ਵਰਲਡ ਤੇ ਕਿਤੋਂ ਵੀ ਆਣ ਕੇ, ਬੇਸ਼ੱਕ ਉਹਨਾਂ ਦੇ ਪੇਰੈਂਟਸ ਕੈਨੇਡੀਅਨ ਨਹੀਂ, ਕੋਈ ਵੀ ਸਟੇਟਸ ਨਹੀਂ ਰੱਖਦੇ, ਤੇ ਆਟੋਮੈਟਿਕਲੀ ਉਹ ਕੈਨੇਡਾ ਦਾ ਸਿਟੀਜ਼ਨ ਬਣ ਜਾਂਦਾ, ਵਿੱਚ ਕੁਝ ਐਗਜ਼ੈਂਪਸ਼ਨ ਉਹਦੇ ਵਿੱਚ ਹੁੰਦੀਆਂ ਨੇ। ਹੁਣ ਕੱਲ੍ਹ ਕੰਜ਼ਰਵੇਟਿਵ ਦੀ ਜਿਹੜੀ ਇਮੀਗ੍ਰੇਸ਼ਨ ਕ੍ਰਿਟਿਕ ਆ ਮਿਸ਼ੇਲ ਰੈਂਪਲ ਗਾਰਨਰ ਬੀਬੀ ਨੇ ਕਿਹਾ ਹੈ ਕੱਲ੍ਹ ਕਿ ਜਿਹੜਾ ਸਿਟੀਜ਼ਨਸ਼ਿਪ ਹੈ ਇਸ ਨੂੰ ਲਿਮਿਟ ਕਰਨਾ ਚਾਹੀਦਾ ਹੈ, ਇਸ ਨੂੰ ਜਿਹੜਾ ਘਟਾਉਣਾ ਚਾਹੀਦਾ ਹੈ। ਭਾਵ ਕਿ ਦੋਨਾਂ ਪੇਰੈਂਟਸ ਦੇ ਵਿੱਚੋਂ ਇੱਕ ਕੈਨੇਡਾ ਦਾ ਜੇ ਪਰਮਾਨੈਂਟ ਰੈਜ਼ੀਡੈਂਟ ਹੈ ਜਾਂ ਸਿਟੀਜ਼ਨ ਹੈ ਤੇ ਤਾਂ ਹੀ ਰਾਈਟ ਦੇਣਾ ਚਾਹੀਦਾ ਹੈ। ਜੇ ਉਹ ਬਿਲਕੁਲ ਕੋਈ ਸਟੇਟਸ ਨਹੀਂ ਰੱਖਦੇ ਤੇ ਇਸ ਨੂੰ ਰਿਮੂਵ ਕਰਨਾ ਚਾਹੀਦਾ ਹੈ। ਇਹ ਸਾਡੇ ਇਮੀਗ੍ਰੇਸ਼ਨ ਸਿਸਟਮ ਦਾ ਅਬਿਊਜ਼ ਹੈ। ਖਬਰਾਂ ਤੋਂ ਬਾਅਦ ਤੁਸੀਂ ਵੀ ਦੱਸਿਓ, ਜਿਹੜਾ ਕੈਨੇਡਾ 'ਚ ਬਰਥ ਰਾਈਟ ਆ, ਕੰਜ਼ਰਵੇਟਿਵ ਉਸ ਨੂੰ ਖਤਮ ਕਰਨਾ ਚਾਹੁੰਦੇ ਆ, ਤੁਸੀਂ ਉਸ ਬਾਰੇ ਕੀ ਸੋਚਦੇ ਹੋ? ਇਸ ਬਾਰੇ ਖਬਰਾਂ ਤੋਂ ਬਾਅਦ ਤੁਹਾਡੀਆਂ ਕਾਲਸ ਮੇਰੇ ਨਾਲ ਆ ਸਕਦੀਆਂ ਨੇ 905 601 1350, 905 601 1350 ਤੇ ਤੁਹਾਡੀਆਂ ਫੋਨ ਕਾਲਸ ਸਾਨੂੰ ਜਿਹੜੀਆਂ ਉਹ ਆ ਸਕਦੀਆਂ ਨੇ। ਖਬਰਾਂ ਬਾਕੀ ਨੇ। ਅਗਲੀ ਵਿਸ਼ੇਸ਼ ਤੇ ਵੱਡੀ ਖਬਰ, ਇੱਕ ਸਰਵੇ ਆਇਆ ਹੈ, ਨਿਕ ਨੈਨੋ ਸਰਵੇ 'ਚ 80% ਕੈਨੇਡੀਅਨ ਮੰਨਦੇ ਨੇ ਕਿ ਜਿਹੜਾ ਅਮਰੀਕਾ ਦਾ ਅਸੀਂ ਬਾਈਕਾਟ ਕੀਤਾ ਹੈ, ਅਮਰੀਕਾ ਦੇ ਗੁੱਡਸ ਦਾ ਬਾਈਕਾਟ, ਅਮਰੀਕਾ ਦਾ ਟਰੈਵਲ ਦਾ ਜਿਹੜਾ ਬਾਈਕਾਟ ਕੈਨੇਡੀਅਨਸ ਨੇ ਕੀਤਾ ਹੈ, ਇਹ ਅਮਰੀਕਾ ਨੂੰ ਵੱਡੇ ਪੱਧਰ ਤੇ ਪਿੰਚ ਕੀਤਾ ਹੈ। ਸੋ ਪੰਜ ਚੋਂ ਚਾਰ ਕੈਨੇਡੀਅਨ ਦਾ ਇਹ ਓਪੀਨੀਅਨ ਆ ਕਿ ਜਿਹੜੀ ਅਮਰੀਕਾ ਨਾਲ ਸਾਡੀ ਇਸ ਵਕਤ ਨੈਗੋਸ਼ੀਏਸ਼ਨ ਡੀਲ ਚੱਲ ਰਹੀ ਆ। ਅਮਰੀਕਾ ਇਸ ਗੱਲ ਤੇ ਕਾਫੀ ਔਖਾ ਆ ਕਿ ਕੈਨੇਡੀਅਨ ਸਾਡੇ ਕੰਟਰੀ 'ਚ ਸਾਨੂੰ ਬਿਜ਼ਨਸ ਨਹੀਂ ਦਿੰਦੇ ਤੇ ਸਾਡੇ ਪ੍ਰੋਡਕਟ ਜਿਹੜੇ ਆ ਉਹਨਾਂ ਦਾ ਬਾਈਕਾਟ ਕਰੀ ਜਾ ਰਹੇ ਨੇ। ਸੋ ਇਹ ਕੈਨੇਡਾ ਨੂੰ ਅਮਰੀਕਾ ਨਾਲ ਡੀਲ ਕਰਨ ਲਈ ਹੈਲਪਫੁਲ ਸਾਬਤ ਹੋਏਗੀ। ਪੰਜ ਦੇ ਵਿੱਚੋਂ ਚਾਰ ਕੈਨੇਡੀਅਨ ਇਹ ਮੰਨਦੇ ਆ ਕਿ ਕੈਨੇਡਾ ਦੇ ਲੋਕ ਜਿਹੜੇ ਆ ਉਹ ਠੀਕ ਕਰ ਰਹੇ ਨੇ। ਸੋ ਇਹ ਇੱਕ ਪੋਜ਼ਿਟਿਵ ਪੱਖ ਆ। ਕਾਫੀ ਵੱਡੇ ਇਹਦੇ ਵਿੱਚ ਸਰਵੇ ਆ, ਕਿਹੜੀ ਏਜ ਦੇ ਲੋਕ ਕੌਣ ਨੇ, ਪਰ ਸਾਊਥ ਏਸ਼ੀਅਨ ਵਾਇਸ ਦੇ ਵਿੱਚ ਇੰਨੀ ਲੰਮੀ ਡਿਸਕਸ਼ਨ ਕਰਨ ਲਈ ਸ਼ਾਇਦ ਟਾਈਮ ਨਹੀਂ ਹੁੰਦਾ। ਕੱਲ੍ਹ ਨੂੰ ਟਾਈਮ ਵਧਾਤਾ ਤੇ ਫਿਰ ਤੁਹਾਨੂੰ ਨਿੱਕੀ ਨਿੱਕੀ ਗੱਲ ਵੀ ਡਿਸਕਸ ਕਰਿਆ ਕਰਾਂਗੇ। ਕੁਝ ਹੋਰ ਇੱਕ ਦੋ ਖਬਰਾਂ, ਫਿਰ ਆਪਾਂ ਇੰਟਰਨੈਸ਼ਨਲ ਖਬਰਾਂ ਤੇ ਵਧਾਂਗੇ ਤੇ ਤੁਹਾਡੇ ਨਾਲ ਲਗਾਤਾਰ ਗੱਲਬਾਤ ਜਿਹੜੀ ਆ ਉਹ ਜਾਰੀ ਰਹੇਗੀ ਜੀ। ਇੱਕ ਦੋ ਲੋਕਲ ਖਬਰਾਂ, ਫਿਰ ਬਾਕੀ ਖਬਰਾਂ ਮੈਂ ਰੱਖ ਲੈਣਾ। ਇੱਕ ਤਾਂ ਭਾਰਤ ਦੀਆਂ ਦੋ ਤਿੰਨ ਖਬਰਾਂ OCI ਜਾਂ ਹੋਰ ਲੈਟਰ ਨੂੰ, ਤੇ ਇਸ ਤੋਂ ਇਲਾਵਾ ਦੋ ਤਿੰਨ ਖਬਰਾਂ ਹੈਗੀਆਂ ਨੇ ਜਿਹੜੀਆਂ ਬੜੀਆਂ ਅਹਿਮ ਰੱਖਦੀਆਂ। ਸਰੀ ਪੁਲਿਸ ਕਾਫੀ ਐਕਟਿਵ ਹੋਈ ਆ। ਉਹਨਾਂ ਨੇ ਕੱਲ੍ਹ ਵੱਡਾ ਜਿਹੜਾ ਉਹ ਐਕਸ਼ਨ ਕੀਤਾ ਹੈ। ਫਿਰੌਤੀਆਂ, ਗੋਲੀ ਚਲਾਉਣ ਦੇ ਮਾਮਲੇ 'ਚ 56 ਕੇਸ ਉਹਨਾਂ ਨੇ ਦਰਜ ਕੀਤੇ ਆ, ਜਿਹਦੇ ਵਿੱਚ 31 ਕੇਸ ਸਿਰਫ ਗੋਲੀ ਚਲਾਉਣ ਦੇ ਆ। 11 ਬੰਦੇ ਚਾਰਜ ਕਰ ਲਏ ਗਏ ਨੇ। ਦੋ ਬੰਦੇ ਜਿਹੜੇ ਆ ਉਹਨਾਂ ਨੂੰ ਸਜ਼ਾ ਵੀ ਹੋਈ ਆ ਤੇ ਇਹਦੇ ਵਿੱਚ ਹੈਗਾ 23 ਸਾਲਾ ਹਰਦਿਲਪ੍ਰੀਤ ਸਿੰਘ ਤੇ 25 ਸਾਲਾ ਹਰਮਨਜੋਤ ਸਿੰਘ। ਇਹਨਾਂ ਦੇ ਖਿਲਾਫ ਅੱਗ ਲਾਉਣੀ, ਚੋਰੀ ਦਾ ਸਮਾਨ ਰੱਖਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਚਾਰਜ ਕੀਤਾ ਹੈ। ਖਬਰਾਂ ਇਹ ਵੀ ਆ ਰਹੀਆਂ ਨੇ ਕਿ ਜਿਹੜੇ ਫਿਰੌਤੀ ਅੱਗ ਲਾਉਣ ਦੇ ਮਾਮਲੇ 'ਚ ਜਿਹੜੇ ਵੈਨਕੂਵਰ ਸੈਕਟਰ ਦੇ ਵਿੱਚ ਬੰਦੇ ਜਿਹੜੇ ਫੜੇ ਗਏ, ਇਹਨਾਂ ਦੇ ਵਿੱਚੋਂ ਕਾਫੀਆਂ ਨੂੰ ਕਹਿੰਦੇ ਕਿ ਬਗੈਰ ਕੋਈ ਗੱਲਬਾਤ ਸੁਣਿਆਂ, ਕੋਈ ਕੇਸ ਕੀਤਿਆਂ ਕੈਨੇਡਾ ਦੀ ਜੇਲ੍ਹਾਂ 'ਚ ਰੱਖਿਆ, ਫੜ ਕੇ ਜਦੋਂ ਪਤਾ ਲੱਗਾ ਕਿ ਇਸ ਕੰਮ 'ਚ ਸ਼ਾਮਲ ਨੇ, ਉਹਨਾਂ ਨੂੰ ਸਿੱਧਾ ਡਿਪੋਰਟ ਕਰ ਦਿੱਤਾ ਗਿਆ ਉਹਨਾਂ ਦੇ ਕੰਟਰੀਆਂ 'ਚ ਵਾਪਸ। ਹੁਣ ਕਿਹੜੇ ਕੰਟਰੀਆਂ ਤੋਂ, ਇਹ ਤੋਂ ਤੁਸੀਂ ਜ਼ਿਆਦਾ ਜਿਹੜਾ ਜਾਣਦੇ ਹੋ। ਦੂਜੇ ਬੰਨੇ ਇੱਕ ਇਹ ਵੀ ਖਬਰ ਹੈ ਕਿ ਕੈਨੇਡਾ ਨੇ ਕੱਲ੍ਹ ਇੱਕ 25 ਮੋਸਟ ਵਾਂਟਡ ਦੀ ਲਿਸਟ ਜਾਰੀ ਕੀਤੀ ਆ, ਜਿਹਦੇ ਵਿੱਚ ਦੋ ਪੰਜਾਬੀ ਸ਼ਾਮਲ ਨੇ। ਇੱਕ ਖਬਰ ਇਹ ਵੀ ਆਈ ਹੈ ਕਿ 2022 ਦੇ ਵਿੱਚ ਦੋ ਬੰਦੇ ਫੜੇ ਗਏ ਸੀ ਡਰੱਗ ਤਸਕਰੀ ਦੇ ਮਾਮਲੇ 'ਚ, ਦੋਨੋਂ ਪੰਜਾਬੀ ਸੀਗੇ। ਇਹ ਖਬਰ ਆਪਾਂ ਉਦੋਂ ਆਪਣੇ ਰੇਡੀਓ ਤੇ ਸਾਂਝੀ ਕੀਤੀ ਸੀ। 44 ਸਾਲਾ ਵਿਕਰਮ ਦੱਤਾ ਤੇ 61 ਸਾਲਾ ਗੁਰਿੰਦਰ ਸਿੰਘ, ਇਹਨਾਂ ਦੋਨਾਂ ਨੂੰ ਅਮਰੀਕਾ ਤੋਂ ਕੈਨੇਡਾ 'ਚ ਡਰੱਗ ਲਿਆਉਣ ਦੇ ਮਾਮਲੇ 'ਚ ਫੜਿਆ ਗਿਆ ਸੀਗਾ ਤੇ ਪਤਾ ਲੱਗਾ ਕਿ ਇਹ ਦੋਨੋਂ ਨੂੰ ਜਿਹੜੀ ਆ ਉਹ ਸਜ਼ਾ ਜਿਹੜੀ ਆ ਹੋ ਗਈ ਆ ਤੇ 10 ਸਾਲ ਦੀ ਸਜ਼ਾ ਦੋਨਾਂ ਪਰਸਨ ਨੂੰ ਜਿਹੜੀ ਆ ਹੋਈ ਆ। ਸੋ ਦੋਨੋਂ ਹੀ ਇਸ ਮਾਮਲੇ 'ਚ ਦੋਸ਼ੀ ਪਾਏ ਗਏ ਨੇ। ਸਾਰਨੀਆ ਬਾਰਡਰ ਰਾਹੀਂ ਕੈਨੇਡਾ 'ਚ ਇਹ ਐਂਟਰ ਕੀਤੇ ਸੀਗੇ। ਸੋ 2 ਕੁ ਸਾਲ ਤੇ ਲੱਗ ਹੀ ਜਾਂਦਾ ਹੈ ਸਜ਼ਾ ਹੋਣ ਨੂੰ। ਬਾਕੀ ਗੱਲਾਂ ਬਾਤਾਂ ਤੁਹਾਡੇ ਨਾਲ ਅਸੀਂ ਜਾਰੀ ਰੱਖਾਂਗੇ। ਸਾਡਾ ਅੱਜ ਦਾ ਅਹਿਮ ਟੌਪਿਕ ਮਾਰਗੇਜ ਨਾਲ ਰਿਲੇਟਡ ਰਹੇਗਾ ਤੇ ਮੇਰੇ ਨਾਲ ਲਖਬੀਰ ਕੌਰ ਲਾਲ ਨੇ, ਐਡਮਾਇਰ ਮਾਰਗੇਜ ਦੇ ਪ੍ਰਿੰਸੀਪਲ ਬ੍ਰੋਕਰ ਤੇ ਵੱਡੇ ਬੈਂਕਾਂ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਰੱਖਦੇ ਆ, ਸਾਡੇ ਨਾਲ ਆ।